ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਣਾ ਅੱਜ ਦਾ ਨਵਾਂ ਬਲੌਗ ਹੈਗਾ Auckalnd ਦਾ Botanic garden. ਵੈਸੇ ਤਾਂ Auckalnd ਵਿੱਚ ਬਹੁਤ ਜ਼ਿਆਦਾ ਥਾਵਾਂ ਨੇ ਘੁੰਮਣ ਫਿਰਨ ਲਈ, ਬਟ ਇਹ ਵੀ ਇੱਕ ਵਧੀਆ ਟੂਰਿਸਟ ਪਲੇਸ ਹੈ। ਤੇ ਇਸ ਦੇ ਨਾਲ ਹੀ ਇੱਥੇ ਦਸ ਹਜ਼ਾਰ ਤੋਂ ਵੱਧ ਵੀ ਪਲਾਂਟ ਸਪੀਸ਼ੀਜ਼ ਪਾਈ ਜਾਂਦੀ ਹੈ, ਮਤਲਬ ਪੂਰੇ ਆਪਣੇ ਆਲ ਓਵਰ ਵਰਲਡ ਦੇ ਵਿੱਚੋਂ ਜਿੰਨੇ ਵੀ ਪਲਾਂਟਸ ਆ ਉਹਨਾਂ ਦੀ ਸਪੀਸ਼ੀਜ਼, ਉੱਥੋਂ ਦੇ ਫਲਾਵਰ, ਪੌਦੇ, ਮਤਲਬ ਜੋ ਵੀ ਹੈਗੇ ਉਹ ਆਪਾਂ ਨੂੰ ਇੱਥੇ ਵੇਖਣ ਨੂੰ ਮਿਲਣਗੇ। ਚਲੋ ਆਪਾਂ ਅੱਗੇ ਜਾ ਕੇ ਵੇਖਦੇ ਹਾਂ। ਅੱਜ ਮੌਸਮ ਵੀ ਕਾਫੀ ਜ਼ਿਆਦਾ ਵਧੀਆ, ਤਾਂ ਕਰਕੇ ਟੂਰਿਸਟ ਵੀ ਬਹੁਤ ਆਏ ਹੋਏ ਨੇ। ਤੇ ਬਾਕੀ ਜਿਹੜੀ ਇੱਥੋਂ ਦੀ ਐਂਟਰੀ ਉਹ ਫ੍ਰੀ ਆਫ ਕੋਸਟ ਹੈ, ਕੋਈ ਵੀ ਇੱਥੇ ਚਾਰਜਿਸ ਨਹੀਂ ਹੈ ਐਂਡ ਐਵਰੀ ਡੇ ਓਪਨ ਹੁੰਦਾ ਆ। ਤੁਸੀਂ ਕਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ, ਬਟ ਇਹਨਾਂ ਦੀ ਕੁਝ ਓਪਨਿੰਗ ਆਵਰਸ ਨੇ, ਜਿਵੇਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਜਾਂ ਪੰਜ ਵਜੇ ਤੱਕ ਹੀ ਮਤਲਬ ਗਾਰਡਨ ਖੁੱਲ੍ਹਾ ਹੁੰਦਾ। Newzealand ਦੇ ਵਿੱਚ ਸ਼ੂਟ ਕਰਨ ਦਾ ਮਜ਼ਾ ਉਦੋਂ ਹੀ ਆਉਂਦਾ ਜਦੋਂ ਸਨੀ ਡੇਜ਼ ਹੋਣ, ਜਿਵੇਂ ਅੱਜ ਧੁੱਪ ਲੱਗੀ ਹੋਈ ਹੈ ਅਤੇ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਹੈ ਨਾ। ਅਤੇ ਬਾਕੀ ਨਾਲ ਨਾਲ ਜਿਵੇਂ ਆਪਾਂ ਫੁੱਲ ਵਗੈਰਾ ਵੇਖ ਰਹੇ ਹਾਂ, ਮਤਲਬ ਇਹਨਾਂ ਵਿਊ ਬੜਾ ਸੋਹਣਾ ਆਉਂਦਾ। ਅਤੇ ਜੇ ਇਹੀ ਬੱਦਲਵਾਈ ਹੁੰਦੀ ਹੈ ਤਾਂ ਫਿਰ ਇਹ ਕਾਲੇ ਕਾਲੇ ਦਿਸਦੇ, ਮਤਲਬ ਇੰਨਾ ਵਧੀਆ ਸ਼ੂਟ ਨਹੀਂ ਹੁੰਦਾ। Botanic garden ਵਿੱਚ ਆਪਾਂ ਨੂੰ ਇੱਦਾਂ ਦੀ ਕਾਫੀ ਸਟਰਕਚਰਸ ਮਿਲ ਜਾਣਗੀਆਂ, ਅਲੱਗ-ਅਲੱਗ ਸਟਰਕਚਰਸ ਬਣੀਆਂ ਹੁੰਦੀਆਂ ਇਹਨਾਂ ਦੀਆਂ। Botanic garden ਜੋ ਹੈ ਘੱਟੋ ਘੱਟ ਡੇਢ ਸੌ ਕਿੱਲਿਆਂ ਦੇ ਵਿੱਚ ਬਣਿਆ ਹੋਇਆ, ਮਤਲਬ ਬਹੁਤ ਜ਼ਿਆਦਾ ਵੱਡਾ ਗਾਰਡਨ ਹੈ ਇਹ। ਇਸ ਗਾਰਡਨ ਦੇ ਅੰਦਰ ਬਹੁਤ ਜ਼ਿਆਦਾ ਅਲੱਗ-ਅਲੱਗ ਗਾਰਡਨ ਬਣੇ ਹੋਏ ਨੇ, ਜਿਵੇਂ ਰੋਜ਼ ਗਾਰਡਨ ਅਤੇ ਹੋਰ ਵੀ ਕਈ ਨਾਮ ਦਿੱਤੇ ਗਏ ਨੇ। ਇੱਥੇ ਆਪਾਂ ਨੂੰ ਹਰ ਜਗ੍ਹਾ ਇੱਦਾਂ ਦੇ ਮੈਪ ਨਜ਼ਰ ਆਉਣਗੇ ਜਿੱਥੇ ਇਹਨਾਂ ਦੀ ਲੋਕੇਸ਼ਨ ਦਿੱਤੀਆਂ ਹੁੰਦੀਆਂ ਕਿ ਆਪਾਂ ਕਿੱਥੇ ਹੈਗੇ ਆ ਇਸ ਟਾਈਮ। ਅਤੇ ਬਾਕੀ ਆਸੇ-ਪਾਸੇ ਦਾ ਕੁਛ ਕੁ ਵਿਊ ਹੈ ਅਤੇ ਬਾਕੀ ਚਲੋ ਆਪਾਂ ਅੱਗੇ ਚੱਲ ਕੇ ਵੇਖਦੇ ਹਾਂ। ਇੱਥੇ ਆਪਾਂ ਨੂੰ ਹਰ ਇੱਕ ਪਲਾਂਟ ਦੇ ਨਾਲ ਉਹਨਾਂ ਦਾ ਨੇਮ ਬੋਰਡ ਨਜ਼ਰ ਆਏਗਾ, ਜਿਵੇਂ ਕਿ ਆਹ ਵੇਖੋ ਕਿ ਇਹਨਾਂ ਦੀ ਕੀ ਸਪੀਸ਼ੀਜ਼ ਹੈ, ਇਹਨਾਂ ਦਾ ਕੀ ਨੇਮ ਹੈ, ਉਹ ਇੱਥੇ ਸਾਰਾ ਕੁਛ ਮੈਂਸ਼ਨ ਕੀਤਾ ਹੁੰਦਾ। Newzealand ਦੇ ਵਿੱਚ ਕੁਛ ਕੁ ਇੱਦਾਂ ਦੀ ਥਾਵਾਂ ਜਿੱਥੇ ਕਿ ਸਿਰਫ ਆਪਾਂ ਕਹਿ ਲਈਏ ਵੀ ਜਦੋਂ ਵੈਦਰ ਵਧੀਆ ਹੁੰਦਾ ਤਾਂ ਉਦੋਂ ਹੀ ਵਿਜ਼ਿਟ ਕਰਨ ਦਾ ਫਾਇਦਾ ਹੈ। ਅਤੇ ਜਿਵੇਂ ਹੁਣ ਆਪਾਂ Auckalnd ਦੇ Botanic garden ਦੀ ਗੱਲ ਕਰੀਏ ਤਾਂ ਇੱਥੇ ਸਪਰਿੰਗ ਅਤੇ ਸਮਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਟੂਰਿਸਟ ਵਿਜ਼ਿਟ ਕਰਦੇ ਆ, ਕਿਉਂਕਿ ਉਸ ਟਾਈਮ 'ਤੇ ਬਹੁਤ ਜ਼ਿਆਦਾ ਫੁੱਲ ਖਿੜਦੇ ਆ ਅਤੇ ਵਿਊ ਵੀ ਬਹੁਤ ਸੋਹਣਾ ਲੱਗਦਾ। ਅਤੇ ਬਾਕੀ ਜੇ ਆਪਾਂ ਗੱਲ ਕਰੀਏ ਇੱਥੋਂ ਦੀ ਪਿਕਨਿਕ ਦੀ ਤਾਂ ਕਾਫੀ ਸਪੋਟਸ ਨੇ ਇੱਥੇ ਪਿਕਨਿਕ ਦੇ ਲਈ, ਅਲੱਗ-ਅਲੱਗ ਥਾਵਾਂ 'ਤੇ ਪਿਕਨਿਕ ਕਰ ਸਕਦੇ ਹਾਂ। ਬਾਕੀ ਇੱਥੇ ਫੂਡ ਵੀ ਲੈ ਕੇ ਜਾ ਸਕਦੇ ਹਾਂ, ਪਲੱਸ ਪੁਆਇੰਟ ਹੈ, ਬਾਹਰੋਂ ਕੋਈ ਵੀ ਆਪਦਾ ਫੂਡ ਲਿਆ ਕੇ ਇੱਥੇ ਖਾ ਸਕਦਾ ਹੈ। ਅਤੇ ਇੱਥੇ ਕੈਫੇ ਅਤੇ ਰੈਸਟੋਰੈਂਟਸ ਵੀ ਨੇ, ਜਿੱਦਾਂ ਕੌਫੀ ਜਾਂ ਸਨੈਕਸ ਵਾਸਤੇ ਤੁਸੀਂ ਇੱਥੇ ਖਾ ਪੀ ਸਕਦੇ ਹੋ ਆਪਦਾ।
ਮੈਨੂੰ ਇੱਦਾਂ ਲੱਗਦਾ ਕਿ ਇਹ ਪਿੰਕ ਫਲਾਵਰ ਹੀ ਨੇ ਜੋ ਕਿ ਹਰ ਇੱਕ ਟੂਰਿਸਟ ਨੂੰ ਅਟਰੈਕਟ ਕਰਦੇ ਨੇ Botanic garden ਦੇ ਵਿੱਚ ਆਉਣ ਲਈ। ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਵੈਸੇ ਮੈਂ ਪਹਿਲਾਂ ਵੀ ਇੱਕ ਵਾਰ Botanic garden ਆਈ ਸੀ, ਬਟ ਮੈਂ ਇੰਨੀ ਮਤਲਬ ਜ਼ਿਆਦਾ ਘੁੰਮੀ ਨਹੀਂ ਸੀ, ਇੰਨੀ ਅੱਗੇ ਤੱਕ ਡੀਪਲੀ ਨਹੀਂ ਗਈ ਸੀ ਜਿੰਨਾ ਅੱਜ ਮਤਲਬ ਜਾ ਕੇ ਵਧੀਆ ਲੱਗ ਰਿਹਾ। ਬਹੁਤ ਹੀ ਜ਼ਿਆਦਾ ਵਧੀਆ ਵਿਊ ਆ ਰਿਹਾ। ਇਸ ਵਾਰ Newzealand ਦੇ ਵਿੱਚ ਸਮਰ ਕਾਫੀ ਲੇਟ ਹੈ, ਕਿਉਂਕਿ ਪਿਛਲੇ ਸਾਲ ਜਦ ਮੈਂ ਆਈ ਸੀ ਇੱਥੇ ਤਾਂ ਸਪਤੰਬਰ ਮੰਥ ਦੇ ਵਿੱਚ ਸਮਰ ਆ ਗਈ ਸੀ, ਮਤਲਬ ਆਪਾਂ ਕਹਿ ਲਈਏ ਵੀ ਗਰਮੀ ਹੋਣ ਲੱਗ ਗਈ ਸੀ, ਅਤੇ ਇਸ ਵਾਰ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ। Newzealand ਦੀ ਇਸ ਖੂਬਸੂਰਤੀ ਦੇ ਪਿੱਛੇ ਇੱਥੋਂ ਦੇ ਲੋਕਾਂ ਦਾ ਹੱਥ ਹੀ ਹੈ, ਜਿਹੜੇ ਕਿ ਇੱਥੋਂ ਦੇ ਵਸਨੀਕ ਨੇ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਜਿਨ੍ਹਾਂ ਨੂੰ ਆਪਾਂ ਕੀਵੀ ਕਹਿ ਲੈਂਦੇ ਹਾਂ, ਉਹ ਜਿਹੜੇ ਲੋਕ ਨੇ ਉਹ ਪਹਿਲਾਂ ਤੋਂ ਆਪਾਂ ਕਹਿ ਲਈਏ ਵੀ ਟਰਾਈਬਲ ਪੀਪਲ ਨੇ, ਮਤਲਬ ਇਹਨਾਂ ਜੰਗਲਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਉਹਨਾਂ ਨੂੰ Nature ਪਸੰਦ ਹੈ, ਤਾਂ ਕਰਕੇ ਉਹਨਾਂ ਨੇ ਜੋ ਆਪਣੀ ਕੁਦਰਤ ਨੂੰ ਬਹੁਤ ਹੀ ਜ਼ਿਆਦਾ ਸਾਂਭ ਕੇ ਰੱਖਿਆ ਹੋਇਆ। ਇੱਧਰ ਇੱਕ Auckalnd ਦੇ ਵਿੱਚ ਇੱਕ ਜਗ੍ਹਾ ਹੈ ਜਿਸ ਦਾ ਨਾਮ ਹੈਗਾ ਵਨ ਟਰੀ ਹਿੱਲ, ਉੱਥੇ ਵੀ ਆਪਾਂ ਜਾ ਕੇ ਆਵਾਂਗੇ। ਅਤੇ ਵਨ ਟਰੀ ਹਿੱਲ, ਉਹਦਾ ਇਤਿਹਾਸ ਵੀ ਕੁਛ ਇੱਦਾਂ ਹੀ ਹੈ ਕਿ ਕਿਸੇ ਇਨਸਾਨ ਨੇ ਮਤਲਬ ਕੋਈ ਪੇੜ ਕੱਟਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਕਰਕੇ ਮਤਲਬ ਉਸ ਜਗ੍ਹਾ ਨੂੰ ਵਨ ਟਰੀ ਹਿੱਲ ਕਿਹਾ ਜਾਂਦਾ। ਤਾਂ ਬਹੁਤ ਹੀ ਉਚਾਈ 'ਤੇ ਉਹ ਜਗ੍ਹਾ ਬਣੀ ਵੀ ਹੈ। ਆਪਣਾ ਜਦੋਂ ਵੀ ਟਾਈਮ ਲੱਗਦਾ ਆਪਾਂ ਜ਼ਰੂਰ ਉਸ ਜਗ੍ਹਾ 'ਤੇ ਵਿਜ਼ਿਟ ਕਰਾਂਗੇ। ਅਤੇ ਬਾਕੀ ਆਲਮੋਸਟ ਆਪਾਂ Botanic garden ਵੇਖ ਲਿਆ, ਬਹੁਤ ਹੀ ਜ਼ਿਆਦਾ ਸੋਹਣਾ ਗਾਰਡਨ ਹੈ, ਮਸਟ ਵਿਜ਼ਿਟ ਪਲੇਸ ਹੈ। ਜੇ ਕੋਈ ਵੀ Auckalnd ਦੇ ਵਿੱਚ ਆਉਂਦਾ ਤਾਂ ਪਲੀਜ਼ ਇੱਥੇ ਜ਼ਰੂਰ ਜਾਇਓ। ਅਤੇ ਬਾਕੀ ਚਲੋ ਆਪਾਂ ਬਾਹਰ ਚੱਲ ਕੇ ਵੇਖਦੇ ਹਾਂ। ਹਾਂਜੀ, ਇਹ ਸੀਗਾ ਆਪਣਾ ਅੱਜ ਦਾ Vlog ਅਤੇ ਹੁਣ ਮਿਲਦੇ ਆਪਾਂ ਨੈਕਸਟ Vlog ਦੇ ਵਿੱਚ। ਅਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ please like, share, comment and subscribe ਜ਼ਰੂਰ ਕਰਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।